ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਹਾਈਲਾਈਟ ਨਿਊਜ਼ ਤੇ ਮੈਂ ਹਾਂ ਤੁਹਾਡਾ ਅਮਰਗੌਰ ਸਿੰਘ। ਅਸੀਂ ਅੱਜ ਭਿੱਖੀਵਿੰਡ ਦੇ ਵਿੱਚ ਖੜੇ ਹਾਂ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ 1 ਜੂਨ ਦੇ ਵਿੱਚ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ। ਭਿੱਖੀਵਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਕੋਲ ਅਸੀਂ ਖੜੇ ਹਾਂ। ਆਓ ਜਾਣਦੇ ਹਾਂ ਕਿਸ ਤਰ੍ਹਾਂ ਦੀ ਸਥਿਤੀ ਹੈ ਉਹਨਾਂ ਦੀ ਭਿੱਖੀਵਿੰਡ ਦੇ ਵਿੱਚ। ਕੀ ਨਾਂ ਵੀਰ ਜੀ ਆਪਣਾ?
ਭਾਜੀ ਸਰਬ ਸੰਧੂ, ਭਿੱਖੀਵਿੰਡ ਪਿੰਡ ਤੋਂ ਜੀ।
ਸੰਧੂ ਸਾਹਿਬ, ਕਿਸ ਤਰ੍ਹਾਂ ਦੀ ਸਥਿਤੀ ਚੱਲ ਰਹੀ ਹੈ ਤੇ ਵੱਖ ਵੱਖਰੇ ਬੂਥ ਲੱਗੇ ਆ ਪਾਰਟੀਆਂ ਦੇ, ਤੁਹਾਡਾ ਵੀ ਲੱਗਾ, ਕਿਸ ਤਰ੍ਹਾਂ ਸਮਰਥਨ ਤੁਹਾਨੂੰ ਮਿਲ ਰਿਹਾ ਹੈ?
ਭਾਜੀ ਬਹੁਤ ਜ਼ਿਆਦਾ ਹੰਗਾਰਾ ਮਿਲ ਰਿਹਾ ਲੋਕਾਂ ਦਾ। ਉਹਦਾ ਕਾਰਨ ਇਹੀ ਆ ਵੀ ਜਿਹੜੇ ਮਾਨ ਸਾਹਿਬ ਨੇ ਵਧੀਆ ਕੰਮ ਕੀਤੇ ਆ, ਸਾਡੇ ਇਲਾਕੇ ਦੇ ਸਰਵਣ ਸਿੰਘ ਸਰਦਾਰ ਧੁੰਨ ਸਾਹਿਬ MLA, ਜਿਨ੍ਹਾਂ ਦੇ ਬਦੌਲਤ ਅਸੀਂ ਪਿੰਡ ਦਾ ਜਿਹੜੇ 20-25 ਸਾਲ ਤੋਂ ਅੜੇ ਕੰਮ ਕਰਾਏ ਤੇ ਅੱਜ ਉਹਨਾਂ ਦਾ ਨਤੀਜਾ ਵੀ ਸਾਰੇ ਵੀਰ ਭਰਾ ਆਪਣੇ ਨਾਲ ਆ ਵੀ ਸਭ ਤੋਂ ਜ਼ਿਆਦਾ ਜਿਹੜੀ ਵੋਟ ਆਮ ਪਾਰਟੀ ਨੂੰ ਪੈ ਰਹੀ ਆ ਤੇ ਬੜੀ ਸਪੀਡ ਦੇ ਨਾਲ ਵੋਟ ਪਈ ਆ, ਪਿਛਲੀ ਵਾਰ ਨਾਲੋਂ ਵੱਧ ਪੋਲਿੰਗ ਹੋ ਰਹੀ ਆ ਤੇ ਲੋਕਾਂ ਨੂੰ ਉਤਸ਼ਾਹ ਬਹੁਤ ਜ਼ਿਆਦਾ ਹੈ।
ਹੁਣ ਤੱਕ ਕਿੰਨੀ ਕੁ ਪੋਲਿੰਗ ਹੋ ਚੁੱਕੀ ਹੈ?
ਪੋਲਿੰਗ ਭਾਜੀ 50 ਤੋਂ ਉੱਪਰ ਹੀ ਆ, ਥੋੜ੍ਹੀ ਹੋ ਗਈ ਹੁਣ 50% ਤੋਂ ਉੱਪਰ ਆ।
ਕੀ ਲੱਗਦਾ ਕਿ ਇਸ ਵਾਰ ਜਿਹੜੇ ਆ ਲਾਲਜੀਤ ਭੁੱਲਰ ਬਾਜ਼ੀ ਮਾਰਨਗੇ?
100% ਜੀ, ਬਹੁਤ ਲੀਡ ਵੀ ਲੰਮੀ ਹੋਊਗੀ ਕਿਉਂਕਿ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ ਹੈ ਤੇ ਮੇਨ ਭਾਜੀ ਕੰਮ ਕੀਤੇ ਕੰਮਾਂ ਨੂੰ ਹੁੰਗਾਰਾ ਮਿਲਣਾ ਜੀ ਤੇ ਕੰਮ ਬਹੁਤ ਸੋਹਣੇ ਹੋਏ ਆ। ਅਸੀਂ ਆਪਦੇ ਸਾਡੇ ਆਪਦੇ ਪਿੰਡ ਹੀ ਤੁਸੀਂ ਨਜ਼ਰ ਮਾਰ ਕੇ ਵੇਖ ਲਓ ਤੇ ਸਾਡੇ ਜਿਹੜੇ 30-40 ਸਾਲ ਤੋਂ ਅੜੇ ਕੰਮ ਅਸੀਂ ਕਰਾਏ ਆ ਤੇ ਸਾਰੇ ਵੀਰ ਭਰਾ ਆਪਣੇ ਨਾਲ ਆ ਤੇ ਆਪ ਲੋਕੀ ਕਿਸੇ ਨੂੰ ਸਾਨੂੰ ਇਹ ਨਹੀਂ ਵੀ ਅਸੀਂ ਵੋਟਾਂ ਕੱਢ ਕੱਢ ਲਿਆਉਂਦੇ ਆ ਜਾਂ ਕਿਸੇ ਨੂੰ, ਆਪ ਲੋਕੀ ਆ ਰਹੇ ਆ ਵੋਟ ਪਾਉਣ।
ਤੁਸੀਂ ਕੰਮਾਂ ਦੀ ਗੱਲ ਕੀਤੀ ਆ, ਪਰ ਵਿਰੋਧੀ ਧਿਰਾਂ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਤੋਂ ਇਸ ਵਾਰ ਕੰਮ ਨਹੀਂ ਹੋਏ ਤੇ ਤਾਂ ਕਰਕੇ ਲੋਕ ਇਹਨਾਂ ਤੋਂ ਨਾਰਾਜ਼ ਕੁਝ ਦਿਖਾਈ ਦੇ ਰਹੇ ਨੇ।
ਨਹੀਂ ਭਾਜੀ, ਦੂਜੀਆਂ ਪਾਰਟੀਆਂ ਦੇ ਮੁਕਾਬਲੇ ਤੇ ਬਹੁਤ ਜ਼ਿਆਦਾ ਕੰਮ ਹੋਏ ਆ ਜੀ। ਤੁਸੀਂ ਲਾ ਲਓ, ਚਲੋ ਹੁਣ ਦੱਸਣ ਦੀ ਲੋੜ ਨਹੀਂ, ਜਿੱਦਾਂ ਬਿਜਲੀ ਦਾ ਲਾ ਲਓ ਕੰਮ ਹਨਾ, ਜਿੱਦਾਂ ਵੀ ਤੇ ਆ ਬੱਤੀ ਬਹੁਤ ਵਧੀਆ ਆ ਰਹੀ, ਕਿਸਾਨ ਵੀ ਖੁਸ਼ ਆ, ਮਜ਼ਦੂਰ ਭਾਈਚਾਰਾ ਵੀ ਸਾਰਾ ਖੁਸ਼ ਆ, ਹਰ ਇੱਕ ਦੀ ਸੁਣੀ ਜਾ ਰਹੀ ਹੈ ਸਰਕਾਰ ਦੇ ਵਿੱਚ। ਬਾਕੀ ਚਲੋ ਵਿਰੋਧੀਆਂ ਨੇ ਤੇ ਟਾਰਗੇਟ ਕਰਨਾ ਹੀ ਹੁੰਦਾ ਤੇ ਬਸ ਖੁਸ਼ ਆ ਸਾਰੇ। ਇਹ ਸਾਰਾ ਇਹ ਖੁਸ਼ੀ ਦਾ ਨਤੀਜਾ ਹੀ ਆ ਵੀ ਜਿਹੜੇ ਇਹ ਲੋਕੀ ਆਪ ਪਹੁੰਚ ਰਹੇ ਆ ਵੋਟ ਪਾਉਣ।
ਸੁਣਨ ਦੇ ਵਿੱਚ ਆਇਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਆਉਣ ਤੇ ਆਮ ਆਦਮੀ ਪਾਰਟੀ ਨੂੰ ਕਾਫੀ ਜਿਹੜਾ ਗ੍ਰਾਫ ਆਇਆ ਹੈ।
ਭਾਜੀ ਚਲੋ ਉਹ ਤੇ ਹੱਕ ਆ ਸਾਰਿਆਂ ਨੂੰ ਹਨਾ ਇਲੈਕਸ਼ਨ ਲੜਨ ਦਾ, ਚਲੋ ਆਪਾਂ ਉਹ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਬਾਕੀ ਇਹ ਵੀ ਚਲੋ ਸਾਨੂੰ ਤੇ ਇਸ ਚੀਜ਼ ਦਾ ਕੋਈ ਲੱਗਦਾ ਨਹੀਂ ਆ।
ਤੁਸੀਂ ਕਿਸ ਨਾਲ ਮੁਕਾਬਲਾ ਕਹਿੰਦੇ ਆਮ ਆਦਮੀ ਪਾਰਟੀ?
ਵੈਸੇ ਤੇ ਸਾਡਾ ਕਿਸੇ ਨਾਲ ਵੀ ਨਹੀਂ ਲੱਗਣ ਦਿਆ ਵੀ, ਮੈਨੂੰ ਤੇ ਲੱਗਣ ਦਿਆ ਵੀ ਜਿੱਦਾਂ ਸਾਡਾ ਇੱਕ ਪਾਸੇ ਹੀ ਹੋਇਆ ਪਿਆ ਕੰਮ। ਬਾਕੀ ਔਰ ਚਾਰਜ ਨੂੰ ਪਤਾ ਲੱਗ ਹੀ ਜਾਣਾ।
ਕਿੰਨੀ ਕੁ ਲੀਡ ਲੈ ਰਹੇ ਨੇ ਇੱਥੋਂ ਲਾਲਜੀਤ ਭੁੱਲਰ ਜੀ?
ਭੁੱਲਰ ਸਾਹਿਬ ਹਲਕੇ ਹਿਸਾਬ ਨਾਲ ਵੇਖੀਏ ਤੇ ਸਾਡੇ ਹਲਕੇ ਦੇ ਵਿੱਚੋਂ ਵੀ 15-20 ਹਜ਼ਾਰ ਤੋਂ ਪਲੱਸ ਹੀ ਲੀਡ ਕਰਨਗੇ, ਆਪਦੇ ਹਲਕੇ ਦੀ ਗੱਲ ਕਰੀਏ।
ਸੋ ਇਹ ਵੀਰ ਨੇ ਆਪਣੇ ਨਾਲ ਜੁੜੇ, ਇਹਨਾਂ ਨੇ ਕਿਹਾ ਕਿ ਹਲਕਾ ਖੇਮਕਰਨ ਦੇ ਵਿੱਚ ਵੀ 25,000 ਦੇ ਤਕਰੀਬ ਜਿਹੜੀ ਲੀਡ ਹੈ ਉਹ ਲਾਲਜੀਤ ਭੁੱਲਰ ਲੈਣ ਜਾ ਰਹੇ ਨੇ। ਧੰਨਵਾਦ।